ਦਿਲਾਂ ਦੇ ਸੌਦੇ ਮਹਿੰਗੇ ਨੇ, ਜੇ ਚਾਹੋ ਕਰਕੇ ਵੇਖ ਲਵੋ। ਦਿਲਾਂ ਦੇ ਸੌਦੇ ਮਹਿੰਗੇ ਨੇ, ਜੇ ਚਾਹੋ ਕਰਕੇ ਵੇਖ ਲਵੋ। ਕਿ ਜ਼ਿੰਦਗੀ ਮਿਲ ਜਾਊ ਸਹੁੰ ਰੱਬ ਦੀ, ਕਿ ਜ਼ਿੰਦਗੀ ਮਿਲ ਜਾਊ ਸਹੁੰ ਰੱਬ ਦੀ, ਇਸ਼ਕ ਵਿੱਚ ਮਰ ਕੇ ਵੇਖ ਲਵੋ। ਦਿਲਾਂ ਦੇ ਸੌਦੇ ਮਹਿੰਗੇ ਨੇ। ਕਿਵੇਂ ਲਹਿੰਦੀ ਹੈ ਖੱਲ ਜਾਣੋ ਸ਼ਮਸ ਤਬਰੇਜ਼ ਦੇ ਕੋਲੋਂ, ਕਿਵੇਂ ਲਹਿੰਦੀ ਹੈ ਖੱਲ ਜਾਣੋ ਸ਼ਮਸ ਤਬਰੇਜ਼ ਦੇ ਕੋਲੋਂ। ਜੇ ਪੁੱਛਣਾ ਹੈ ਮਨਸੂਰ ਕੋਲੋਂ, ਜੇ ਪੁੱਛਣਾ ਹੈ ਮਨਸੂਰ ਕੋਲੋਂ, ਤਾਂ ਸੂਲੀ ਚੜ੍ਹ ਕੇ ਵੇਖ ਲਵੋ। ਦਿਲਾਂ ਦੇ ਸੌਦੇ ਮਹਿੰਗੇ ਨੇ। ਇੱਕੋ ਬਾਬਾ ਆਦਮ ਸਭ ਦਾ, ਕਿ ਸਾਰੇ ਭਾਈ ਭਾਈ ਨੇ। ਇੱਕੋ ਬਾਬਾ ਆਦਮ ਸਭ ਦਾ, ਕਿ ਸਾਰੇ ਭਾਈ ਭਾਈ ਨੇ। ਵੇਦ ਕੋਈ ਪੜ੍ਹ ਕੇ ਵੇਖ ਲਵੋ, ਵੇਦ ਕੋਈ ਪੜ੍ਹ ਕੇ ਵੇਖ ਲਵੋ, ਫੋਲ ਕੇ ਵਰਕੇ ਵੇਖ ਲਵੋ। ਦਿਲਾਂ ਦੇ ਸੌਦੇ ਮਹਿੰਗੇ ਨੇ। ਇੱਕੋ ਰੰਗ ਹੈ ਮਾਲਕ ਦਾ, ਆ ਦੁਨੀਆ ਦੇ ਕਈ ਰੰਗ ਨੇ। ਕਿ ਇੱਕੋ ਰੰਗ ਹੈ ਮਾਲਕ ਦਾ, ਆ ਦੁਨੀਆ ਦੇ ਕਈ ਰੰਗ ਨੇ। ਕਿ ਫੋਟੋ ਇੱਕ ਹੀ ਬਣਦੀ ਏ, ਕਿ ਫੋਟੋ ਇੱਕ ਹੀ ਬਣਦੀ ਏ ਜੀ, ਰੰਗ ਕੋਈ ਭਰ ਕੇ ਵੇਖ ਲਵੋ। ਦਿਲਾਂ ਦੇ ਸੌਦੇ ਮਹਿੰਗੇ ਨੇ। ਨਾ ਵੇਖੋ ਦਿਲਸ਼ਾਦ ਟਣਕਾ ਕੇ, ਇਹ ਕੱਚਾ ਏ ਜਾਂ ਪੱਕਾ ਏ। ਨਾ ਵੇਖੋ ਦਿਲਸ਼ਾਦ ਟਣਕਾ ਕੇ, ਇਹ ਕੱਚਾ ਏ ਜਾਂ ਪੱਕਾ ਏ। ਸਿਦਕ ਹੀ ਪਾਰ ਲਾਉਂਦਾ ਏ, ਸਿਦਕ ਹੀ ਪਾਰ ਲਾਉਂਦਾ ਏ, ਕੱਚੇ ਤੇ ਤਰ ਕੇ ਵੇਖ ਲਵੋ। ਦਿਲਾਂ ਦੇ ਸੌਦੇ ਮਹਿੰਗੇ ਨੇ, ਜੇ ਚਾਹੋ ਕਰਕੇ ਵੇਖ ਲਵੋ। ਕਿ ਜ਼ਿੰਦਗੀ ਮਿਲ ਜਾਊ ਸਹੁੰ ਰੱਬ ਦੀ, ਇਸ਼ਕ ਵਿੱਚ ਮਰ ਕੇ ਵੇਖ ਲਵੋ। ਦਿਲਾਂ ਦੇ ਸੌਦੇ ਮਹਿੰਗੇ ਨੇ। ਦੋਸਤੋ, ਜੇ ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।